ਅਜੀ ਸਰ 17 ਦੇ ਨੂੰ ਫਿਲਮ ਆਈ ਹੈ ਤੁਹਾਡੀ ਅੱਜ ਵੱਖ-ਵੱਖ ਕਾਲਜਾਂ ਦੇ ਵਿੱਚ ਗਏ ਹੋ ਕਿਵੇਂ ਦਾ ਰਿਸਪੌਂਸ ਰਿਹਾ ਵਿਦਿਆਰਥੀਆਂ ਦਾ ਕੀ ਕਹਿਣਾ ਚਾਹੋਗੇ ਫਿਲਮ ਨੂੰ ਲੈ ਕੇ ਬਹੁਤ ਹੀ ਸੋਹਣਾ ਰਿਸਪੌਂਸ ਰਿਹਾ ਜੀ ਅਸੀਂ ਅੱਜ ਸਾਡਾ ਤਰਨਤਨ ਸਾਹਿਬ ਦੇ ਵਿੱਚ ਟੂਰ ਸੀਗਾ ਤੇ ਅਸੀਂ ਕੁਝ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਗਏ ਔਰ ਇੰਨਾ ਵਧੀਆ ਰਿਸਪੌਂਸ ਰਿਹਾ ਸਾਰਿਆਂ ਦਾ ਤੇ ਸਾਨੂੰ ਬਹੁਤ ਚੰਗਾ ਲੱਗਾ ਸਾਰੇ ਆਰਟਿਸਟਾਂ ਨੂੰ ਬੜਾ ਪਿਆਰ ਦਿੱਤਾ ਬੱਚਿਆਂ ਨੇ ਸਾਰੇ ਸਟਾਫ ਨੇ ਪ੍ਰਬੰਧਕਾਂ ਨੇ ਔਰ ਬਹੁਤ ਹੀ ਸ਼ਾਨਦਾਰ ਰਿਹਾ ਸਾਡਾ ਅੱਜ ਦਾ ਟੂਰ ਚੋਰਾ ਨਾਲ ਯਾਰੀਆਂ ਫਿਲਮ ਦਾ ਟਾਈਟਲ ਹੈ ਕਿਵੇਂ ਦੇ ਚੋਰ ਰਹਿਣਗੇ ਕਿਵੇਂ ਦੇ ਕੈਕਟਰ ਨੇ ਸਾਰਿਆਂ ਦੀ ਫਿਲਮ ਦੇ ਵਿੱਚ ਚੋਰਾ ਨਾਲ ਯਾਰੀਆਂ ਦਾ ਇੱਕ ਇਹਦੇ ਵਿੱਚ ਇਹੀ ਹੈ ਜੀ ਮੇਨ ਇੱਕ ਮੈਸੇਜ ਆ ਵੀ ਹਾਲਾਤ ਬੁਰੇ ਹੁੰਦੇ ਆ ਬੰਦਾ ਨਹੀਂ ਬੁਰਾ ਹੁੰਦਾ ਜੇ ਕੋਈ ਚੋਰ ਵੀ ਯਾਰੀ ਦਾ ਮਤਲਬ ਸਮਝ ਲੇ ਉਹ ਵੀ ਕਿਸ ਲੈਵਲ ਤੇ ਜਾ ਕੇ ਯਾਰੀ ਨਿਭਾ ਸਕਦਾ ਤੇ ਇਸ ਕਰਕੇ ਇਹਦੇ ਵਿੱਚ ਇੱਕ ਟਾਈਟਲ ਰੱਖੇਗਾ ਚੋਰਾ ਨਾਲ ਯਾਰੀਆਂ ਯਾਰੀ ਸ਼ਬਦ ਮਹੱਤਤਿਆ ਕਿਹਦੇ ਨਾਲ ਆ ਰਹੇ ਆ ਕੌਣ ਬੰਦਾ ਵਾ ਉਹ ਗੱਲ ਨਹੀਂ ਗੱਲ ਢਿਪਉਣ ਤੇ ਆ ਜੀ ਇਹ ਛੋਟੀ ਸਿਰਫ ਪੰਜਾਬ ਤੇ ਹੀ ਨਾ ਬਾਗੀ ਨਹੀਂ ਨੀ ਇਹਦੀ ਸ਼ੂਟਿੰਗ ਜਿਹੜੀ ਹੈ ਸਾਰੀ ਜੀ ਯੂਕੇ ਦੇ ਵਿੱਚ ਹੋਈ ਆ ਇੰਗਲੈਂਡ ਦੇ ਵਿੱਚ ਸ਼ੂਟ ਕੀਤਾ ਗਿਆ ਸਟੋਰੀ ਕਿਉਂਕਿ ਉਥੋਂ ਦੀ ਸੀਗੀ ਇੱਥੋਂ ਬੰਦਾ ਜਾਂਦਾ ਫਿਰ ਸੰਘਰਸ਼ ਦਿਖਾਇਆ ਗਿਆ ਉੱਤੇ ਜਾ ਕੇ ਕੀ ਸੰਘਰਸ਼ ਆ ਕਿੱਦਾਂ ਹੁੰਦਾ ਆ ਕੀ ਇਮੋਸ਼ਨ ਆ ਕੀ ਦਰਦ ਆ ਅਸੀਂ ਕਾਫੀ ਚੀਜ਼ਾਂ ਨੂੰ ਜਿਹੜਾ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਸਟਾਰਕ ਨਾਲ ਤਾਲਮੇਲ ਕੀਤਾ ਵਾ ਰਿਆ ਸਟਾਰਕ ਆ ਵੀ ਕੋਈ ਖੜੀ ਸਾਡੀ ਬਹੁਤ ਵਧੀਆ ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ ਜੀ ਹਾਲਾਂਕਿ ਜਦੋਂ ਅਸੀਂ ਸ਼ੂਟ ਕਰਨ ਗਏ ਸੀ ਉਦੋਂ ਵੈਦਰ ਬਹੁਤ ਖਰਾਬ ਸੀ ਬੜੀ ਠੰਡ ਸੀਗੀ ਉਹਦੇ باوجود ਵੀ ਮੈਂ ਥੈਂਕਸ ਕਰਦਾ ਕਿਉਂਕਿ ਹਰ ਤਰ੍ਹਾਂ ਦੇ ਲੋਕ ਇੰਡਸਟਰੀ 'ਚ ਮਿਲਦੇ ਆ ਜਿਹੜੇ ਲੋਕ ਸਿਨੇਮੇ ਨੂੰ ਪਿਆਰ ਕਰਦੇ ਆ ਆਰਟਿਸਟ ਉਹਨਾਂ ਵਾਸਤੇ ਕੋਈ ਵੀ ਕਠਿਨਾਈਆਂ ਜਾਂ ਵੈਦਰ ਉਹਨਾਂ ਨੂੰ ਨਹੀਂ ਰੋਕਦਾ ਉਹ ਪ੍ਰੋਪਰ ਟਾਈਮ ਦੇ ਕੇ ਹਰ ਚੀਜ਼ ਨੂੰ ਮੈਨੇਜ ਕਰ ਲੈਂਦੇ ਆ ਜੀ ਪ੍ਰੋਜੈਕਟ ਕਿਵੇਂ ਕਿੰਨੇ ਚੱਲਦਾ ਸੀ ਕਿੰਨੇ ਚਿਰ ਜਿਹੜਾ ਵਿਪਰੇ ਚੱਲਿਆ ਪ੍ਰੋਜੈਕਟ ਜਿਹੜਾ ਸੀਗਾ ਜੀ ਸਾਡਾ ਉੱਥੇ ਜਿਹੜਾ ਸ਼ੂਟ ਆ ਉਹ 25 ਦਿਨ ਚੱਲਿਆ ਜੀ ਯੂਕੇ ਦੇ ਵਿੱਚ ਔਰ ਇੱਕ ਦੋ ਦਿਨ ਸਾਡੀ ਐਕਸਟਰਾ ਲੱਗੇ ਵੈਦਰ ਦਾ ਕਰਕੇ ਕਿਉਂਕਿ ਬਰਸਾਤ ਉੱਥੇ ਉਹ ਦਿਨ-ਦੰਦੇ ਸੀ ਕਦੇ ਵੀ ਆ ਜਾਂਦੀ ਸੀ ਜੀ ਦਾ ਕਰਕੇ ਸਾਨੂੰ ਕੁਝ ਪਲਾਨ ਵਿੱਚੋਂ ਚੇਂਜ ਵੀ ਕਰਨੇ ਪੈ ਗਏ। ਕੁਝ ਨਵੇਂ ਸਤਾਰੇ ਤੇ ਕੁਝ ਪੁਰਾਣੇ ਸਤਾਰਿਆਂ ਦੇ ਨਾਲ ਕੀ ਕਹਿਣਾ ਚਾਹੋਗੇ? ਬੜਾ ਵਧੀਆ ਰਿਹਾ ਜੀ ਦੇਖੋ ਪੁਰਾਣੇ ਸਤਾਰੇ ਜਿਹੜੇ ਆ ਉਹਨਾਂ ਦੇ ਨਾਲ ਕੁਝ ਨਵੇਂ ਥੀਰੇ ਨੂੰ ਮੌਕਾ ਮਿਲਣਾ ਚਾਹੀਦਾ ਹਰ ਥਾਂ ਤੇ ਹੁੰਦਾ ਆ। ਜਿੱਦਾਂ ਨਾਲ-ਨਾਲ ਕੰਮ ਕਰਦੇ ਆ ਜਦੋਂ ਇੱਕ ਨਵੇਂ ਚਿਹਰੇ ਕੁਛ ਆਉਂਦੇ ਆ ਜੀ ਉਹ ਗਾ ਇੰਡਸਟਰੀ ਦੇ ਵਿੱਚ ਨਾਲ-ਨਾਲ ਚੱਲਦੇ ਰਹਿੰਦੇ ਆ ਔਰ ਸਾਨੂੰ ਖੁਸ਼ੀ ਆ ਕਿ ਪ੍ਰਮਾਤਮਾ ਨੇ ਸਾਨੂੰ ਇਹਦੇ ਕਾਬਲ ਬਣਾਇਆ ਕਿ ਅਸੀਂ ਪੁਰਾਣੇ ਇਹਨਾਂ ਨੂੰ ਨਾਲ ਲੈ ਕੇ ਨਾਲ ਕੁਝ ਨਵੇਂ ਲੋਕਾਂ ਨੂੰ ਲੈ ਕੇ ਇੱਕ ਵਧੀਆ ਤਰੀਕੇ ਦੇ ਨਾਲ ਜਿਹੜਾ ਅਸੀਂ ਇਹਨੂੰ ਕੰਮ ਨੂੰ ਕਵਰ ਕੀਤਾ ਮੈਨੂੰ ਇੱਕ ਤਾਂ ਨਵੀਂ ਟੀਮ ਨਵੀਂ ਟੀਮ ਬਣਾ ਕੇ ਵਧੀਆ ਲੱਗਿਆ ਨਵੇਂ ਆਰਟਿਸਟ ਆ ਪਰ ਇਹ ਨਵੇਂ ਪਰ ਇਹਨਾਂ ਦਾ ਐਕਸਪੀਰੀਅੰਸ ਵਧੀਆ ਰਿਹਾ ਕਿਉਂਕਿ ਜਦੋਂ ਵੀ ਕੋਈ ਬੰਦਾ ਕੋਈ ਕੰਮ ਕਰਦਾ ਹੈ ਜਿਹੜਾ ਸੀਨੀਅਰ ਆਰਟਿਸਟ ਆ ਉਹਨੂੰ ਕਦੇ ਵੀ ਇਹ ਸੋਚ ਨਹੀਂ ਚਾਹੀਦਾ ਕਿ ਇਹਨੂੰ ਕੁਝ ਨਹੀਂ ਪਤਾ ਆਰਟਿਸਟ ਹੋਈ ਆ ਅਸੀਂ ਆਪਣੇ ਐਕਸਪੀਰੀਅੰਸ ਇਹਨਾਂ ਨੂੰ ਕੀ ਸਿਖਾਇਆ ਜਾਂ ਇਹਨਾਂ ਤੋਂ ਵੀ ਅਸੀਂ ਕੀ ਸਿੱਖਿਆ ਕਿਉਂਕਿ ਨਵੇਂ ਬੱਚੇ ਵੀ ਬਹੁਤ ਮਿਹਨਤ ਕਰ ਰਿਹਾ ਮੇਰੇ ਨਾਲ ਕੁੜੀ ਖੜੀ ਆ ਜਿਹਦਾ ਨਾਮ ਹੈ ਵਰਕਮਨ ਰੀਤ ਸ람 ਵਰਕਮਨ ਰੀਤ ਸ람 ਤੇ ਬਹੁਤ ਪਿਆਰੀ ਕੁੜੀ ਕਿਉਂਕਿ ਪਹਿਲੀ ਫਿਲਮ ਹੈ ਦੀ ਡੈਬਿਊ ਹੈ ਤੇ ਆਰਿਆ ਬੱਬਰ ਉਹ ਤਾਂ ਪ੍ਰਾਣਾ ਮੰਡਿਆ ਹੋਇਆ ਬੰਦਾ ਹੈ ਮੇਰੇ ਨਾਲ ਮੇਰਾ ਚੇਲਾ ਵੀ ਇਹੇ ਮਤਲਬ ਕਿਸ ਤਰ੍ਹਾਂ ਨਹੀਂ ਬਹੁਤ ਵਾਰੀ ਲੜ ਵੀ ਪਈਆਂ ਮੈਂ ਇਹਦੇ ਨਾਲ ਤੇ ਵਧੀਆ ਗੱਲ ਹੈ ਜੇ ਤੁਸੀਂ ਅਰੇਟ ਦੇ ਲਈ ਨਿਬਰਤਦੇ ਤੁਹਾਡੀਆਂ ਘਰ ਚ ਵੀ ਹੁੰਦਾ ਪਰ ਥੀਏਟਰ ਕੱਠਾ ਨਹੀਂ ਕੀਤਾ ਵਧੀਆ ਆਰਟਿਸਟ ਹੈ ਜਿਹੜੇ ਥੋੜੇ ਗੋਣਾ ਹੈ ਉਹਨਾਂ ਨੂੰ ਤੁਹਾਨੂੰ ਭਾਰਨਾ ਚਾਹੀਦਾ ਚੰਗਾ ਲੱਗਦਾ ਹੈ ਹਮੇਸ਼ਾ ਐਕਸਪੀਰੀਅੰਸ ਇਹਨਾਂ ਦੇ ਨਾਲ ਬਾਕੀ ਕਹਾਣੀ ਰੀਸੀ ਮੱਲੀ ਦੀ ਆ ਮੈਨ ਸਭ ਨੂੰ ਆਰਟਿਸਟਾਂ ਨੂੰ ਕਹਾਣੀ ਤੇ ਫੋਕਸ ਕਰਨਾ ਚਾਹੀਦਾ ਨਾ ਕਿ ਸਾਨੂੰ ਬਾਕੀ ਸਾਡੀ ਕਾਸਟਮ ਕੀ ਹੈ ਸਾਡਾ ਮੇਕਅਪ ਕੀ ਹੈ ਕਿਉਂਕਿ ਆ ਕਿਸਦਾ ਕੰਮ ਇਹ ਹੈ ਅਸੀਂ ਉਹ ਕੀਤਾ ਤੇ ਬਾਕੀ ਜਿਹੜੇ ਡਿਪਾਰਟਮੈਂਟ ਵੱਖਰੇ ਵੱਖਰੇ ਹੁੰਦੇ ਆ ਉਹਨਾਂ ਨੇ ਵੀ ਆਪਣਾ ਕੰਮ ਵਾਕੂ ਬਿਨਵਾਇਆ। ਪੂਰੇ ਸ਼ੂਟ ਦੇ ਵਿੱਚੋਂ ਕੰਮ ਕਈ ਐਕਟਰਸ ਬਾਲੀਵੁੱਡ ਚ ਹੀ ਨਹੀਂ ਆ ਪੰਜਾਬ ਚੋਂ। ਆ ਪਹਿਲੀ ਵਾਰ ਤੁਸੀਂ ਉਹਨਾਂ ਦੇਖਿਆ ਤੁਹਾਨੂੰ ਤਾਂ ਜਿੱਥੇ ਨਿਕਲੇ ਬੜਾ ਵੱਡਾ ਲੋਕਾਂ ਨੂੰ ਹੰਗਾਦਾ ਲੱਗਿਆ। ਕੀ ਲੱਗਦਾ ਕਿੱਥੋਂ ਲੱਗ ਜਾਂਦੀ ਹੈ ਰਹਿਮ ਜਿੱਦਾਂ ਦੀ ਐਕਟਿੰਗ ਤੁਸੀਂ ਦੇਖੀ ਹੈ ਕੀ ਲੱਗਦਾ ਉਹ ਫਿਲਮ। ਕਿੰਨੇ ਜਿੰਨਾ ਕਾਸੀ ਗੋੜ ਪਾਵਾਂਗੇ ਨਾ ਕਮੇਟਾ ਨਿਕਲੋ ਭਾਈ। ਠੀਕ ਹੈ ਨਾ? ਆਰਟਵਰਕ ਹਰ ਬੰਦੇ ਜੇ ਤੁਸੀਂ ਇਹ ਕੰਮ ਗੁਰਦੇ ਦੇ ਪਾਉਂਗੇ ਕੜੀ ਇਹਨੇ ਬਹੁਤ ਕੰਮ ਕਰ ਲਿਆ ਜੇ ਮੈਂ ਇੱਥੇ ਰੁਕ ਜਿਹੜਾ ਵੀ ਉਹਨੂੰ ਪ੍ਰੋਜੈਕਟ ਮਿਲਦਾ ਉਹਦੇ ਬਾਰੇ ਸੋਚਣਾ ਉਹਦੇ ਵਿਹਨਤ ਕਰਨੀ ਜਦੋਂ ਤੁਹਾਡੇ ਕੋਲੇ ਕੰਮ ਨਹੀਂ ਉਦੋਂ ਵੀ ਚੰਗੀਆਂ ਸਕ੍ਰਿਪਟਾਂ ਪੜ੍ਹਨੀਆਂ ਚੰਗੀਆਂ ਫਿਲਮਾਂ ਦੇਖਣੀਆਂ ਉਹਦੇ ਵਿੱਚੋਂ ਕੀ ਤੁਸੀਂ ਸਿੱਖਦੇ ਆ ਕਿ ਮੈਂ ਕੀ ਕਰ ਸਕਦੀ ਆ ਮੇਰੇ ਲਈ ਕੀ ਵਧੀਆ ਉਹ ਹਰ ਬੰਦੇ ਨੂੰ ਸਿੱਖਣਾ ਹੀ ਪੈਂਦਾ ਤੇ ਮੈਨੂੰ ਇਹ ਪੂਰੀ ਉਮੀਦ ਹੈ ਕਿ ਬੱਚੇ ਵਧੀਆ ਆਪਦੀ ਮੰਜ਼ਿਲ ਨੂੰ ਪਹੁੰਚਣਗੇ ਮੈਡਮ ਜੀ ਹਰ ਇੱਕ ਪਰਿਵਾਰ ਦੇ ਵਿੱਚ ਵੱਡਾ ਬਜ਼ੁਰਗ ਹੋ ਛੋਟਿਆਂ ਨੂੰ ਝਿਰਕਾ ਮਾਰ ਕੇ ਕਈ ਵਾਰ ਕੰਮ ਸਹੀ ਕਰਵਾਉਂਦਾ ਹੈ ਤੇ ਕੀ ਇਹੋ ਜਿਹੀ ਨਾਬਤਰੀ ਆਈ ਨਹੀਂ ਮੈਂ ਡਾਕਟਰ ਨਹੀਂ ਨਾ ਉਹ ਤਾਂ ਡਾਇਰੈਕਟਰ ਦਾ ਤੇ ਡਾਇਰੈਕਟਰ ਨੇ ਕਰਨਾ ਹੁੰਦਾ ਹਾਂ ਅਸੀਂ ਰਿਲੇਸ਼ਨਾਂ ਦੇ ਵਿੱਚੋਂ ਇਹ ਸੋਚੀਏ ਕਿ ਸਾਡੀ ਫਿਲਮ ਵਧੀਆ ਬਣਨੀ ਚਾਹੀਦੀ ਹੈ ਉਹਦੇ ਵਿੱਚੋਂ ਅਸੀਂ ਜੇ ਕੋਈ ਲੱਗਦਾ ਕਿਸੇ ਨੂੰ ੱੱਕੇ ਨਾਲ ਅਜੇ ਕੱਲ ਕੋਈ ਕਿਸੇ ਨੂੰ ਸੁਝਾਅ ਨਹੀਂ ਦੇ ਸਕਦਾ ਤੇ ਜਦੋਂ ਆਪਾਂ ਪੂਰੇ ਪ੍ਰੋਜੈਕਟ ਨੂੰ ਦੇਖਦੇ ਕਿ ਘਰ ਦਾ ਪਰਿਵਾਰ ਪਰਿਵਾਰ ਦਾ ਮੈਂਬਰ ਵੀ ਇਹੀ ਦੇਖਦਾ ਹੁੰਦਾ ਵੀ ਇਹਦੀ ਸਾਡੀ ਫੈਮਿਲੀ ਹੈ ਇਹ ਇਹਦਾ ਸਾਲਮੇਲ ਬਣਿਆ ਰਵੇ ਤੇ ਉਹਨਾਂ ਜਿਹੜੇ ਆਰਟਿਸਟ ਹੁੰਦਾ ਜਿਹੜੇ ਸਿਨੇਮੇ ਨੂੰ ਪਿਆਰ ਕਰਦੇ ਨੇ ਕਿ ਜਿਹੜੀ ਕਹਾਣੀ ਮੈਂ ਕਰ ਰਿਹਾ ਸਾਡੀ ਕਹਾਣੀ ਆਪਣੀ ਆ ਨਾ ਕਿ ਕਿਵੇਂ ਪੇਮੈਂਟ ਲੈ ਲਈ ਹੁਣ ਮੇਰਾ ਕੋਈ ਕੰਮ ਨਹੀਂ ਇਹ ਸਿੱਧੂ ਬਾਜੀ ਕੋਲ ਖੜੇ ਨੇ ਸਾਨੂੰ ਕਦੇ ਵੀ ਨਹੀਂ ਲੱਗਿਆ ਕੱਲੀ ਇਹਨਾਂ ਦੀ ਫਿਲਮ ਨਹੀਂ ਕੋਈ ਵੀ ਪ੍ਰੋਜੈਕਟ ਅਸੀਂ ਕਰਦੇ ਹਾਂ ਸਾਨੂੰ ਇਹ ਲੱਗਦਾ ਕਿ ਇਹ ਸਾਡਾ ਆਪਣਾ ਪ੍ਰੋਜੈਕਟ ਹੈ ਮਨੋਂ ਕਿਉਂਕਿ ਪ੍ਰੋਡਿਊਸਰ ਨੇ ਪੈਸਾ ਲਾਇਆ ਹੁੰਦਾ ਸਾਰੀ ਟੀਮ ਦੀ ਦੇਣ ਹੁੰਦੀ ਹੈ ਉਹ ਜਿੱ ਕਿੰਨਾ ਅੰਤਰ ਆ ਲੋਕ ਕਿ ਸਾਡਾ ਹੁਣ ਜਿਹੜਾ ਆਥਾ ਨੂੰ ਰੈਪਲੀਕੇਟ ਕਰਦੀ ਹੈ ਕਿਉਂਕਿ ਪਹਿਲਾਂ ਪੰਜਾਬੀ ਮਾਝ ਦਾ ਕੇਵਲ ਇੱਕ ਪਾਤਰ ਜਿਹੜਾ ਸਿੱਖਾ ਦਾ ਪਾਤਰ ਬਣਾ ਕੇ ਤੇ ਕਈ ਮਜ਼ਾਕ ਦਾ ਪਾਤਰ ਬਣਾ ਜਾਂਦਾ ਹੈ ਹੁਣ ਦੇ ਇੰਡਸਟਰੀ ਆਈ ਆ ਤੇ ਕਾਫੀ ਸਿੱਖਾਂ ਨੂੰ ਵਧੀਆ ਰੋਲ ਮਿਲੇ ਆ ਲੋਕ ਹੁਣ ਸਿੱਖਾਂ ਦੇ ਗਾਣੇ ਪਸੰਦ ਕਰਨਾ ਪੀ ਆ ਤੇ ਲੋਕ ਸਿੱਖਾਂ ਦੇ ਰੋਲ ਪਸੰਦ ਕਰਨ ਲੱਗੇ ਆ ਲੇਕਿਨ ਭਾਜੀ ਮੈਨੂੰ ਇਹ ਲੱਗਦਾ ਕਿ ਕੰਮ ਥੋੜਾ ਇਹਦੇ ਵਿੱਚ ਸਿੱਖ ਹਿੰਦੂ ਵਾਲੀ ਕੋਈ ਗੱਲ ਨਹੀਂ ਅਸੀਂ ਆਪਣੀ ਥਾਂ ਆਪ ਬਣਾਉਣੀ ਹੁੰਦੀ ਆ ਜੇ ਤੁਸੀਂ ਸਿੱਖਾਂ ਦੀ ਗੱਲ ਕਰਦੇ ਹੋ ਅਸੀਂ ਆਪਣੀ ਥਾਂ ਆਪ ਬਣਾਈ ਆ ਹਰ ਬੰਦਾ ਆਪਣੀ ਥਾਂ ਬਣਾਉਂਦਾ ਆ ਅੱਜ ਅੱਜ ਦਲਜੀਤ ਆ ਜੇ ਤੁਸੀਂ ਕਹਿੰਦੇ ਸਿੱਖਾਂ ਨੂੰ ਮੁਖਾਵ ਕਰਦੇ ਆ ਦਲਜੀਤ ਤਾਂ ਸਰਦਾਰ ਮੁੰਡਾ ਆ ਸਾਰੇ ਪੰਜਾਬ ਨੂੰ ਪ੍ਰਾਊਡ ਆ ਉਹਦੇ ਤੇ ਕਿੱਥੇ ਲੈ ਕੇ ਗਏ ਆ ਉਹ ਇੰਡਸਟਰੀ ਨੇ ਵੀ ਬਹੁਤ ਇ ਟੈਕਨੀਕਲੀ ਬਹੁਤ ਫਰਕ ਪਿਆ ਕਹਾਣੀਆਂ ਨੂੰ ਲੈ ਕੇ ਬਹੁਤ ਫਰਕ ਪਿਆ ਹਰ ਤਰੀਕੇ ਦੀਆਂ ਫਿਲਮਾਂ ਆ ਰਹੀਆਂ ਵੱਖ-ਵੱਖ ਸਬਜੈਕਟਾਂ ਨੂੰ ਲੈ ਕੇ ਜਿਵੇਂ ਕਾਮੇਡੀ ਫਿਲਮ ਹੈ ਕਾਮੇਡੀ ਫਿਲਮਾਂ ਦੇ ਵਿੱਚੋਂ ਅਸੀਂ ਹੱਸਦੇ ਹਸਾਉਦੇ ਬਹੁਤ ਕੁਝ ਮੈਸੇਜ ਵੀ ਦਿੰਨੇ ਆ ਦੂਜਾ ਰੋਮਾਂਟਿਕ ਫਿਲਮ ਹੈ ਉਹ ਵੀ ਹੋਣੀਆਂ ਚਾਹੀਦੀਆਂ ਨੇ ਦੂਜਾ ਇਤਿਹਾਸਕ ਫਿਲਮ ਹੈ ਉਹ ਵੀ ਅਸੀਂ ਦੇਖ ਰਹੇ ਹਾਂ ਪਿਛਲੇ ਦਿਨਾਂ ਤੋਂ ਇਤਿਹਾਸਕ ਫਿਲਮਾਂ ਉਹਨਾਂ ਨੇ ਅਰਦਾਸ ਲੰਕੀ ਗਈ ਹੈ ਜਿਵੇਂ ਤੁਸੀਂ ਆਪਣੇ ਹਾਂ ਤੇ ਅੱਗੇ ਵੀ ਆ ਰਹੀਆਂ ਨੇ ਫਿਲਮਾਂ ਤੇ ਮੈਨੂੰ ਇਹ ਲੱਗਦਾ ਕਿ ਹਰ ਤਰ੍ਹਾਂ ਦਾ ਟੈਸਟ ਫਿਲਮ ਚ ਹੋਣਾ ਚਾਹੀਦਾ ਪੰਜਾਬੀ ਇੰਡਸਟਰੀ ਸਾਡੇ ਲਈ ਮਾਣ ਹੈ ਤੁਹਾਡੀ ਮਾਂ ਬੋਲੀ ਚ ਕਲਮਾਂ ਬੜ ਰਹੀਆਂ ਕੱਲੇ ਪੰਜਾਬ ਚ ਨਹੀਂ ਬਾਹਰਲੇ ਮੁਰਕਾਂ ਚ ਬੈਠੇ ਲੋਕ ਫਿਲਮਾਂ ਦੇਖ ਰਹੇ ਨੇ ਜਿਹੜੇ ਬੱਚੇ ਪੰਜਾਬ ਤੋਂ ਉੱਥੇ ਚਲੇ ਗਏ ਉਹ ਸਾਡੇ ਪੰਜਾਬੀ ਕਲਚਰ ਨਾਲ ਇਸੇ ਲਈ ਜੁੜੇ ਨੇ ਕਿ ਉਹ ਫਿਲਮਾਂ ਦੇਖਦੇ ਨੇ ਤੇ ਪੰਜਾਬੀ ਫਿਲਮਾਂ ਬਹੁਤ ਵੱਡ ਰਹੀਆਂ ਨੇ ਉਹ ਬੱਚੇ ਫਿਲਮਾਂ ਨਾਲ ਹੀ ਬਹੁਤ ਕੁਝ ਸਿੱਖ ਰਹੇ ਨੇ ਐਦੂ ਵੱਡੀ ਗੌਰਮਾਨ ਵਾਲੀ ਗੱਲ ਕੀ ਅੰਗਰੇਜ਼ ਕੀ ਕਹੋਗੇ ਮੱਜੇ ਦੀ ਕੁੜੀ ਕਰਨਤਾਰਨ ਦੀ ਕੁੜੀ ਵੱਡੇ ਆਰਟਿਸਟਾਂ ਨਾਲ ਕੰਮ ਕਰਦੇ ਹੋ ਕਿਦਾਂ ਦਾ ਤਜਰਬਾ ਰਿਹਾ ਕੀ ਕਹਿਣਾ ਚਾਹੋਗੇ ਮੇਰੇ ਲਈ ਮਾਣ ਵਾਲੀ ਗੱਲ ਹੈ ਕਿ ਮੈਂ ਸੀਨੀਅਰ ਆਰਟਿਸਟ ਨਾਲ ਕੰਮ ਕਰ ਰਹੀ ਹਾਂ ਮੈਂ ਬਹੁਤ ਖੁਸ਼ ਹਾਂ ਕਿ ਮੇਰੀ ਫਰਸਟ ਮੂਵੀ ਆ ਮੈਂ ਕਰਨਤਾਰਨ ਦੀ ਹਾਂ ਸੋ ਥੈਂਕ ਯੂ ਸੋ ਮੱਚ ਬਹੁਤ ਹੀ ਸਤਿਕਾਰਯੋਗ ਸਾਡੇ ਪੱਤਰਕਾਰ ਸਹਿਬਾਨਸ ਅਸੀਂ ਕਰਨਤਾਰਨ ਤੱਕ ਪਹੁੰਚੇ ਹੋਏ ਹਾਂ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਰਨਤਾਰਨ ਦੇ ਵਿੱਚੋਂ ਪਹਿਲੀ ਵਾਰ ਜਿਹੜਾ ਸਾਡਾ ਇਹ ਸ਼ਹਿਰ ਹੈ ਇਹ ਸ਼ਹਿਰ 'ਚੋਂ ਪਹਿਲੀ ਵਾਰ ਕਿਸੇ ਨੇ ਫਿਲਮ ਪ੍ਰੋਡਿਊਸ ਕੀਤੀ ਹੈ ਪਹਿਲੀ ਵਾਰ ਸਾਡੀ ਕੋਈ ਕੁੜੀ ਇਸ ਫਿਲਮ ਦੇ ਵਿੱਚ ਹੀਰੋਇਨ ਹੋਣ ਲੱਗੀ ਹੈ ਸੋ ਪਹਿਲੀ ਵਾਰ ਹੋਇਆ ਕਿ ਸਾਡੇ ਇਸ ਸ਼ਹਿਰ ਦਾ ਹੀ ਡਾਇਰੈਕਟਰ ਹੈ ਸਾਡੇ ਇਲਾਕੇ ਦੇ ਮੁੰਡਾ ਰਾਈਟਰ ਹੈ ਮੱਲੀ ਸਾਡੇ ਕੋਲ ਖੜਾ ਹੈ ਸੋ ਇਸ ਤਰ੍ਹਾਂ ਕਰਕੇ ਇਹ ਸਾਡੀ ਆਪਣੀ ਫਿਲਮ ਹੈ ਇਹੋ ਜਿਹਾ ਤਜਰਬਾ ਮਿਲਦਾ ਤਰਨਤਾਰ ਨੇ ਪਹਿਲਾਂ ਕਦੇ ਨਹੀਂ ਕੀਤਾ ਕਿ ਇੰਨੇ ਬੰਦੇ ਇਕੱਠੇ ਹੋ ਕੇ ਇਸ ਇੱਕ ਸ਼ਹਿਰ ਦੇ ਵਿੱਚੋਂ ਇੱਕ ਆ ਪਾਲੀਵੁੱਡ ਦੇ ਵਿੱਚ ਇੱਕ ਫਿਲਮ ਦੇਣ ਜਾ ਰਹੇ ਨੇ ਸੋ ਅਗਲੀ ਗੱਲ ਮੈਂ ਫਿਲਮ ਹੀ ਕਰਦਾ ਫਿਲਮ ਵੀ ਉਹੋ ਜੀ ਹੈ ਕਿ ਕੋਈ ਜਿਹੋ ਜਿਹਾ ਅਜ ਸਾਡਾ ਸਮਝ ਚੰਗਣਾ ਹੈ ਸਿਨੇਮੇ ਨੂੰ ਅਸੀਂ ਹਮੇਸ਼ਾ ਰਵਾ ਪਾਉਂਦੇ ਆਏ ਆ ਕਿ ਸਿਨੇਮਾ ਸਮੇ ਦੇ ਹਾਂ ਦਾ ਹੋਣਾ ਚਾਹੀਦਾ ਹੈ ਇਹ ਸਮੇ ਦੇ ਹਾਂ ਦੀ ਫਿਲਮ ਹੈ ਅੱਜ ਜਿਵੇਂ ਸਾਡਾ ਪ੍ਰਵਾਸ ਹੋ ਰਿਹਾ ਬੱਚੇ ਬਾਹਰ ਜਾ ਰਹੇ ਨੇ ਬਹੁਤ ਗੰਟੀ ਸਾਡੇ ਬੱਚਿਆਂ ਨੂੰ ਇਹ ਲੱਗਦਾ ਤੁਸੀਂ ਦੇਖੋ ਮੈਨੂੰ ਲੱਗਦਾ ਤਰਨਤਾਰਨ ਮੈਂ ਇਕੱਲੇ ਸ਼ਹਿਰ ਦੀ ਗੱਲ ਕਰਾਂ ਸਾਰੇ ਸ਼ਹਿਰਾਂ ਦਾ ਹੀ ਹਾਲ ਹੈ ਤਰਨਤਾਰਨ ਦੇ ਵਿੱਚ ਨਾ ਤਾਂ ਇਹਨੇ ਮੈਡੀਕਲ ਸਟੋਰ ਹੈ ਨਾ ਇਹਨੇ ਹਸਪੀਟਲ ਹੈ ਨਾ ਇਹਨੇ ਕਰੇਨੇ ਦਾ ਖਾਨਾ ਜਿੰਨੇ ਇੱਥੇ ਇਮੀਗ੍ਰੇਸ਼ਨ ਦੇ ਆਫਿਸ ਨੇ ਬਾਹਰ ਜਾਂ ਲਈ ਸਾਡੇ ਬੱਚੇ ਜਿਹੜੇ ਪ੍ਰਵਾਸ ਜਾ ਰਹੇ ਅਸੀਂ ਮਨਾਂ ਨਹੀਂ ਕਰਦੇ ਨਹੀਂ ਜਾਣਾ ਚਾਹੀਦਾ ਪਰ ਸਾਨੂੰ ਇਹ ਲੱਗਦਾ ਕਿ ਬੱਚੇ ਕੋਲ ਕੋਈ ਸਕਿੱਲ ਹੋ ਬੱਚਾ ਉੱਥੇ ਜਾ ਕੇ ਕੋਈ ਕੰਮ ਦਾ ਮਹਾਰ ਹਾਸਲ ਹੋਵੇ ਜਿੱਥੇ ਕੰਮ ਨੂੰ ਮਿਲ ਸਕੇ ਸਾਡੇ ਬੱਚੇ ਜੇ ਇਹ ਸੋਚ ਕੇ ਜਾਣ ਜਿਹੜੀ ਫਿਲਮ ਤੁਹਾਨੂੰ ਦਿਖਾਈ ਗੱਲ ਬੱਚਿਆਂ ਨੂੰ ਲੱਗਦਾ ਕਿ ਇੱਥੇ ਨਹੀਂ ਸੀ ਕੰਮ ਕਰਨਾ ਬਾਹਰ ਜਾ ਕੇ ਕੰਮ ਕਰਾਂਗੇ ਪਰ ਬਾਹਰ ਜਾ ਕੇ ਅਹਿਸਾਸ ਹੁੰਦਾ ਹੈ ਕਿ ਇੱਥੇ ਨਾਲੋਂ ਕਈ ਗੁਣਾ ਵੱਧ ਮਿਹਨਤ ਕਰਨੀ ਪੈਂਦੀ ਹੈ ਤਾਂ ਉਸ ਸਟੈਬਲਿਸ਼ ਹੋਣੇ ਨੂੰ ਸੋ ਉਹ ਸਾਡਾ ਹੀਰੋ ਉੱਥੇ ਜਾ ਕੇ ਕਿਹੋ ਜਿਹੇ ਲੋਕ ਮਿਲਦੇ ਨੇ ਕੀ ਗੱਲਬਾਤ ਹੁੰਦੀ ਹੈ ਇੱਕ ਇਹੋ ਜਿਹਾ ਜਨਜੀਵਨ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਮੈਂ ਸਮਝਦਾ ਇਹੋ ਜਿਹੀਆਂ ਫਿਲਮਾਂ ਦੀ ਸਾਨੂੰ ਅੱਜ ਸਮੇਂ ਨੂੰ ਲੋੜ ਹੈ ਕਿ ਸਾਡੀ ਨੌਜਵਾਨੀ ਜਿਹੜੀ ਇਹੋ ਜਿਹੀਆਂ ਫਿਲਮ ਤੋ ਮੈਨੂੰ ਲੱਗਦਾ ਜਿਹੜੀ ਸਾਡੀ ਟੀਮ ਥੋੜੇ ਇਸ ਪਾਸੇ ਖੜੀ ਅਮਰੀਕਾ ਦੇ ਇੱਥੇ ਕੈਮਰਿਆਂ ਦੇ ਅਸੀਂ ਜੋ ਆਪਣਾ ਕੰਮ ਕਰਨਾ ਸੀ ਇੰਨੇ ਸਾਲਾਂ ਚ ਜੋ ਫਿਲਮ ਸ਼ੂਟ ਕਰਨੀ ਸੀ ਡਿਟ ਕਰ ਸਭ ਕੁਝ ਕਰ ਲਿਆ ਸੀ ਅਗਲਾ ਕੰਮ ਤੁਹਾਡਾ ਬਣਦਾ ਮੀਡੀਆ ਦਾ ਤੁਸੀਂ ਸਾਡੇ ਇਸ ਸੁਨੇਹੇ ਨੂੰ ਲੋਕਾਂ ਤੱਕ ਪਹੁੰਚਾਓ ਅਗਲਾ ਕੰਮ ਲੋਕਾਂ ਦਾ ਬਣਦਾ ਕਿ ਲੋਕ ਇਹ ਜਿਹੇ ਮੈਸੇਜ ਨੂੰ ਕਿੰਨਾ ਘੂਹਾਰਾ ਦਿੰਦੇ ਨੇ ਇਹੋ ਜੀ ਸੀਰੀਅਸਨੈਸ ਨੂੰ ਲੋਕ ਕਿੱਥੋਂ ਤੱਕ ਲੈ ਕੇ ਜਾਂਦੇ ਨੇ ਕਿਉਂਕਿ ਕਈ ਵਾਰ ਦਰਸ਼ਕਾਂ ਦੇ ਸਵਾਲ ਹੁੰਦੇ ਆ ਕਿ ਚੰਗੀਆਂ ਫਿਲਮਾਂ ਨਹੀਂ ਬਣਦੀਆਂ ਪਰ ਮੇਰਾ ਇਹ ਸਵਾਲ ਅਗੇਨ ਸਵਾਲ ਦਰਸ਼ਕਾਂ ਨੂੰ ਹੈ ਕਿ ਤੁਸੀਂ ਚੰਗੀਆਂ ਫਿਲਮਾਂ ਨੂੰ ਕਿ ਸਾਡੇ ਕੋਲੇ ਬਹੁਤ ਸਾਰੀਆਂ ਫਿਲਮਾਂ ਨੇ ਉਦਾਹਰਨਾਂ ਹੈ ਸਾਡੇ ਕੋਲੇ ਹਰਜੀਤਾ ਵਰਗੀ ਫਿਲਮ ਦੀ ਉਦਾਹਰਨ ਹੈ ਇੱਕ ਗਰੀਬ ਘਰ ਦਾ ਮੁੰਡਾ ਦਿਹਾੜੀਦਰ ਮੈਂ ਘਰ ਦਾ ਮੁੰਡਾ ਵਰਲਡ ਕੱਪ ਦਾ ਹਾਕੀ ਕੱਪ ਜਿੱਤਦਾ ਜਾ ਕੇ ਉਹ ਫਿਲਮ ਲੋਕਾਂ ਨੇ ਦੇਖੀ ਨਹੀਂ ਜਾ ਕੇ ਇਸੇ ਤਰ੍ਹਾਂ ਅਸੀਂ ਬੱਚਿਆਂ ਨੇ ਪਹਿਲੀ ਵਾਰ ਫਿਲਮ ਲੈ ਕੇ ਆਏ ਕਪਲ ਸ਼ਰਮਾ ਨੇ ਫਿਲਮ ਪ੍ਰੋਡਿਊਸ ਕੀਤੀ ਸੀ ਜੀ ਗੁਰਪ੍ਰੀਤ ਕੁਗਿਹਰਾਂ ਨੇ ਕਰਕੇ ਫਿਲਮ ਬਣਾਈ ਉਸ ਦਾ ਨਾਮ ਸੀ son of manjit singh ਪਰ ਉਹ ਫਿਲਮ ਲੋਕਾਂ ਨੇ ਨਹੀਂ ਦੇਖੀ ਪਰ ਸਿਨੇਮਾ ਜਿਹੜਾ ਹੈ ਉਹ ਲਗਾਤਾਰ ਆਪਣੇ ਕੋਸ਼ਿਸ਼ਾਂ ਕਰਦਾ ਜੀ ਗੁਰदयाल ਸਿੰਘ ਹੋਰੀ ਅਲਪਲਾਈਨ ਕੰਪਨੀ ਹੈ ਆ ਦਵਿੰਦਰ ਬੀਰੋਣੀ ਫਿਲਮ ਲੈ ਕੇ ਮੋਢੇ ਕੋਲ ਆਏ ਨੇ ਸੋ ਅਸੀਂ ਆਪਣਾ ਕੰਮ ਖਤਮ ਕੀਤਾ ਤੁਹਾਨੂੰ ਇਹ ਬੇਨਤੀ ਹੈ ਤੁਸੀਂ ਮੀਡੀਆ ਆਪਣਾ ਰੋਲ ਦਾ ਕਰੂਗਾ ਲੋਕਾਂ ਤੱਕ ਸੁਨੇਹਾ ਲੈ ਕੇ ਜਾਊਗਾ ਤੇ ਲੋਕੇ ਨੂੰ ਕੰਮ ਆਉ ਕਰੇਗਾ ਸਿਰਫ ਸਰ ਆਪ ਜਿਹੜਾ ਆਰਾਮ ਪ੍ਰੋਮੋਟ ਦੇਣ ਦਾ ਜਿਹਦੇ ਕਰਕੇ ਬਹੁਤ ਸਾਰੇ ਲੋਕੜਾ ਇੰਟਰੈਕਸ਼ਨ ਵਾਲਾ ਦਿੱਤਾ ਜਿੱਤਾਂ ਚ ਕੋਈ ਹੋਰ ਪਿਆਰ ਨਹੀਂ ਸੀ ਇਸ ਤਰ੍ਹਾਂ ਦਾ ਕੋਈ ਮੈਂ ਦੋ ਵਾਰ ਤੋਂ ਇੱਕ ਨੂੰ ਮੰਨਦਾ ਦੇਵਾ ਕਿਤੇ ਵਾਰ ਦੱਸਿਓ ਪਾਣਿਆ ਮੈਂ ਮੈਂ ਬੈਠ ਜੀ ਥੋੜਾ ਜਵਾਬ ਦਿੰਨਾ ਥੋੜਾ ਬਹੁਤ ਚੰਗਾ ਸਵਾਲ ਹੈ ਜੀ ਥੋੜਾ ਹੱਕ ਹੈ ਸਵਾਲ ਕਰਨ ਦਾ ਪਰ ਅਸੀਂ ਜਿਹੜੇ ਲੋਕਾਂ ਅਸੀਂ ਬਾਰ-ਬਾਰ ਸੈਮੀਨਾਰ ਕਰਦੇ ਆਂ ਸ਼ਾਇਦ ਤੁਸੀਂ ਪੱਤਰਕਾਰ ਪੱਤਰਕਾਰਤਾ ਦੇ ਵਿਸ਼ੇ ਤੇ ਸੈਮੀਨਾਰ ਨਾ ਕਰਦੇ ਹੋ ਪਰ ਸਿਨੇਮਾ ਵਾਲੀ ਸਾਡੀ ਇੱਕ ਸੰਸਥਾ ਹੈ ਅਸੀਂ ਹਰ ਮੌਕੇ ਹਰ 2-4 ਮਹੀਨੇ ਬਾਅਦ ਇੱਕ ਸੈਮੀਨਾਰ ਕਰਦੇ ਕਿ ਸਿਨੇਮਾ ਕਿਹੋ ਜਿਹਾ ਹੋਵੇ ਹੁਣ ਸਾਡਾ ਇੱਕ ਸਵਾਲ ਹੈ ਆਮ ਪਬਲਿਕ ਨੂੰ ਪੰਜਾਬ ਦੀ ਪਬਲਿਕ ਨੂੰ ਪੰਜਾਬ ਦੇ ਵਿੱਚ ਜਿੰਨੇ ਪਿੰਡ ਨੇ ਜਿੰਨੇ ਸ਼ਹਿਰ ਨੇ ਜਿੰਨੇ ਕਸਬੇ ਨੇ ਹਰ ਪਿੰਡ ਦੇ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਦਾ ਕਸਬੇ ਨਾਲ ਜਾਣ ਦਾ ਮੌਕਾ ਮਿਲਦਾ ਭਾਜੀ ਹਰ ਕਸਬੇ ਦੇ ਵਿੱਚ ਹਰ ਪਿੰਡ ਦੇ ਵਿੱਚ ਘੱਟੋ-ਘੱਟ ਦੋ ਗੁਰਦੁ ਇੱਕ ਤੋਂ ਮੰਦਰ ਵੀ ਨੇ ਇੱਕ ਵੀ ਮਸਜਿਦ ਵੀ ਆ ਇੱਕ ਤਾਂ ਗਿਰਜਾ ਘਰ ਵੀ ਆ ਮਾਝੀ ਤਾਂ ਜਾਦੇ ਗਿਰਜ ਬਣ ਲੱਗੇ ਸਾਰੇ ਨੇ ਸਾਰੇ ਦਾ ਸਤਿਕਾਰ ਕਰਦੇ ਸੀ ਉਹਨਾਂ ਦੇ ਵਿੱਚੋਂ ਸਾਂਝ ਸਵੇਰ ਦੋ ਟਾਈਮ ਚੰਗੀਆਂ ਚੀਜ਼ਾਂ ਦਾ ਪ੍ਰਚਾਰ ਹੁੰਦਾ ਸਾਰੇ ਧਾਰਮਿਕਸਾਨਾਂ ਤੋਂ ਜੇ ਅਸੀਂ ਉਹਨਾਂ ਤੋਂ ਚੰਗਾ ਪ੍ਰਚਾਰ ਕਰਕੇ ਲੋਕਾਂ ਨੂੰ ਚੰਗੇ ਨਹੀਂ ਬਣਾ ਸਕੇ ਸਾਡੀ ਫੰਦ ਹਫਤੇ ਬਾਅਦ ਇੱਕ ਫਿਲਮ ਆਉਂਦੀ ਹੈ ਉਹ ਵੀ ਹਲੇ ਫਰਮਾਇਜੀ ਨਹੀਂ ਹੁੰਦੀ ਇਹ ਮੈਂ ਸਾਡੀ ਫਿਰ ਮੈਂ ਇਹਦੇ ਵਿੱਚ ਕੋਈ ਹਥਿਆਰ ਦੀ ਗੱਲ ਨਹੀਂ ਹੈਗੀ ਇਹਦੇ ਵਿੱਚ ਕੋਈ ਲੰਗੇਜਵਾਦ ਦੀ ਗੱਲ ਨਹੀਂ ਹੈਗੀ ਸੋ ਸਾਡੀਆਂ ਚੰਗੀਆਂ ਫਿਲਮਾਂ ਵੀ ਆਉਂਦੀਆਂ ਨੇ ਤੇ ਇਹ ਸਿਰਫ ਸਾਡੇ ਤੇ ਬਲੇਮ ਕਰਨਾ ਸੌਖਾ ਹੈ ਕਿ ਸਾਡੇ ਮੁੰਡੇ ਹਥਿਆਰ ਫੜਾਤੇ ਇਹ ਇਸ ਨੈਮ ਨੇ ਨਹੀਂ ਫੜਾਇ ਜੀ ਇਸ ਗੱਲ ਨੂੰ ਪਸ਼ੋਕਰ ਨੂੰ ਜਨਮ ਦੀ ਲੋੜ ਹੈ ਇਹ ਸਮ ਹਥਿਆਰ ਕੌਣ ਫੜਾ ਰਿਹਾ ਹੈ ਸਾਡੇ ਸਮਾਜ ਦੇ ਵਿੱਚ ਜਿਹੜੇ ਲੋਕ ਆ ਨਾਕਾਾਕਮਤ ਲੋਕ ਨੇ ਜਿਹੜੇ ਚੰਗੀਆਂ ਚੀਜ਼ਾਂ ਨਹੀਂ ਪ੍ਰਮੋਟ ਹੋਣਾ ਚਾਹੁੰਦੇ ਚੰਗੀ ਚੀਜ਼ ਪ੍ਰਮੋਟ ਕਰਨੀ ਅੱਜ ਸਭ ਤੋਂ ਔਖੀ ਹੋਈ ਪਈ ਐ ਅੱਜ ਮਾਰੀ ਚੀਜ਼ ਪ੍ਰਮੋਟ ਕਰਨੀ ਜੇ ਸਾਡੀ ਫਿਲਮ ਮਾਰੀ ਹੁੰਦੀ ਨਾ ਸਾਨੂੰ ਕਿਤੇ ਪ੍ਰੋਮੋਸ਼ਨ ਕਰਨ ਦੀ ਲੋੜ ਨਹੀਂ ਸੀ ਕੋਈ ਪ੍ਰੈਸ ਕਾਨਫਰੈਂਸ ਕਰਨ ਦੀ ਲੋੜ ਨਹੀਂ ਸੀ ਫਿਲਮ ਬਣਾ ਕੇ ਸਰਹਾਨੇ ਬਾਹਰ ਰੱਖ ਕੇ ਸੌਜੋ ਦੂਜੇ ਦਿਨ ਆਪੇ ਲੱਲ ਲੱਲਾ ਹੋ ਜਾਣੀ ਸੀ ਫਾਨੇ ਦੇ ਸਰ ਫਿਲਮ ਦੇ ਵਿੱਚੋਂ ਮੈਸੇਜ ਕੀ ਮਿਲਦਾ ਹੈ ਸਰ ਮੈਂ ਉਹ ਪਹਿਲਾਂ ਬੇਨਤੀ ਕਰਕੇ ਹਟਿਆ ਮੈਸੇਜ ਇਹ ਮਿਲਦਾ ਹੈ ਕਿ ਤੁਹਾਨੂੰ ਮਿਹਨਤ ਕਰੇ ਬਿਨਾਂ ਜਿਹੜਾ ਬਾਬੇ ਨਾਨਕ ਦਾ ਕਨਸੈਪਟ ਹੈ ਨਾ ਕਿ ਕਿਰਤ ਕਰਨੀ ਪੈਣੀ ਹੈ ਉਹ ਕਹਿੰਦੇ ਵੀ ਅੱਗੇ ਇੱਕ ਕਹਾਵਤ ਸੀ ਨੁਰਕਾਂ ਦੀ ਕਹਿੰਦੇ ਨਾਂ ਜਾ ਬਰਮਾ ਨੂੰ ਲੇਖ ਜਾਣਗੇ ਤੁਸੀਂ ਜੁਗਾਰ ਬਾਈ ਨਾਲ ਕੋਈ ਕੰਮ ਨਹੀਂ ਕਰ ਸਕਦੇ ਤੁਹਾਨੂੰ ਮਿਹਨਤ ਕਰਕੇ ਸਫਲਤਾ ਲੈਣੀ ਹੈ ਇਹ ਫਿਲਮ ਦਾ ਮੈਸੇਜ ਹੈ ਪਰ ਸਰ ਇਹ ਗੱਲ ਤੇ ਮੰਨਦੇ ਰੱਖ ਕੇ ਜਦ ਰਕੇ ਜਿੱਦੇ ਸਾਡੇ ਦੇ ਹੀਰੋ ਆ ਜਿਹਨ ਸਾਡੇ ਗਾਇਕ ਆ ਉਹਨਾਂ ਨੂੰ ਜਿਹੜੇ ਸਾਡੀ ਜਗ ਪੀਰੀ ਆ ਉਹਨੂੰ ਫੋਲੋ ਯੂ ਕਰਦੀ ਹੈ ਅੱਜ ਸਰ ਫੋਲੋ ਕਰਦੀ ਹੈ ਕਰਦੀ ਨਾ ਤੇ ਫਿਰ ਸਰ ਜਿੱਸਾਂ ਇਹ ਗਾਣੇ ਆਉਂਦੇ ਆ ਕੁਛ ਨਾ ਕੁਛ ਮੈਂ ਤੁਹਾਡੀ ਗੱਲ ਐਗਰੀ ਹੋ ਗਿਆ ਤੁਸੀਂ ਕਹਿੰਦੇ ਵੀ ਚੰਗੀਆਂ ਚੀਜ਼ਾਂ ਨੂੰ ਫੋਲੋ ਕਰੋ ਮਰੀ ਮਾਵੋ ਲੇਕਿਨ ਯਾਦ ਰੱਖਣਾ ਕਿ ਜਿੰਸਾਂ ਵੀ ਸਾਡੀ ਜਨਰੇਸ਼ਨ ਹੋ ਗਈ ਆ ਇਹ ਲੋਕ ਜਿਹੜੇ ਆ ਜਿਹੜੇ ਇਸ ਚੀਜ਼ ਨੂੰ ਫੋਲੋ ਜ਼ਿਆਦਾ ਕਰਦੇ ਆਂ ਹਾਂਜੀ ਤੁਹਾਡੇ ਕੋਲੇ ਬੰਦੇ ਜਦੋਂ ਵੋਟਾਂ ਮੰਗਣ ਆਉਂਦੇ ਨੇ ਐਮਪੀ ਦੀਆਂ ਐਮਐਲਏ ਦੀਆਂ ਤੁਸੀਂ ਕਦੇ ਸਵਾਲ ਕੀਤਾ ਵੀ ਸਾਡੇ ਇੱਕ ਸ਼ਹਿਰ 'ਚ 25-25 ਠੇਕੇ ਨੇ ਹਰ ਪਿੰਡ 'ਚ ਦੋ-ਦੋ ਠੇਕੇ ਨੇ ਤੁਸੀਂ ਸਾਡੇ ਬੱਚਿਆਂ ਨੂੰ ਕਿਉਂ ਬਰਤਾ ਰਹੇ ਹੋ ਸਾਡੀ ਤਾਂ ਸਾਡੇ ਕੋਲ ਤਾਂ ਕਹਿਣ ਨੂੰ ਇਹ ਗੱਲ ਹੈਗੀ ਆ ਨਾ ਵੀ ਜੇ ਸਾਡੇ 'ਚ ਕੋਈ ਹਜ਼ਾਰਾਂ ਦੀ ਫਿਲਮ ਆ ਗਈ ਸਾਡੇ ਕੋਲ ਰਈ ਨਹੀਂ ਫਿਲਮ ਵੀ ਆਈ ਆ ਸਾਡੇ ਕੋਲ ਅਰਦਾਸ ਫਿਲਮ ਵੀ ਆਈ ਆ ਸਾਡੇ ਕੋਲ ਲਵ ਪੰਜਾਬੀ ਆਈ ਆ ਠੇਕੇ ਕਦੇ ਸਵਾਲ ਕੀਤਾ ਸੀ ਅਸੀਂ ਬੋਟਾ ਪੋਨੇਸੇ ਮੰਗਦੇ ਆ ਇਹ ਸਾਨੂੰ ਆ ਬੋਤਲ ਦੋ ਜੀ ਭਾਜੀ ਜਿੱਥੇ ਸਵਾਲ ਕਰਨਾ ਉਥੇ ਸਵਾਲ ਕਰਨਾ ਜੀ ਤੁਹਾਨੂੰ ਅਸੀਂ ਥਰਮਾ ਨਹੀਂ ਕਰੀਏ ਤੁਸੀਂ ਸਵਾਲ ਕੋਈ ਨਾਲ ਖੜਦੇ ਆਸੀਂ ਇਸ ਕਰਕੇ ਮੈਂ ਇੱਕ ਗੱਲ ਮੈਂ ਤੁਹਾਡੇ ਮੀਡੀਆ ਨਾਲ ਭਾਜੀ ਇੱਕ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਖੁੱਲ੍ਹ ਖੁੱਲ੍ਹ ਗੱਲ ਕਹਿਣੀ ਚਾਹੁੰਦਾ ਹੈ ਜਿਹੜੀ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਉਭਾਰਨ ਦੀ ਲੋੜ ਹੈ ਉਹ ਗੱਲ ਇਹ ਹੈ ਅੱਜ ਸਮਾਜ ਚੋਂ ਜਿਹੜੀ ਚੀਜ਼ ਖਤਮ ਹੋ ਗਈ ਮੇਰੇ ਵੀਰੇ ਕੋਈ ਗੱਲ ਨਹੀਂ ਅੱਜ ਸਮਾਜ ਚੋਂ ਜਿਹੜੀ ਚੀਜ਼ ਖਤਮ ਹੋ ਗਈ ਨਾ ਉਹ ਪਤਾ ਕੀ ਹੈ ਮੈਂ ਕਹਿੰਦਾ ਅੱਜ ਪੰਜਾਬ ਦੇ ਵਿੱਚ 10000 ਪੱਤਰਕਾਰਾਂ ਮੰਨ ਲਓ 10 ਹਜ਼ਾਰ ਪੱਤਰਕਾਰਾਂ ਦਾ ਨਹੀਂ ਮਤਲਬ ਹੋ ਸਕਦਾ ਉਹਨਾਂ ਚ 2000 ਪੱਤਰਕਾਰ ਚੰਗਾ ਵੀ ਹੋਊਗਾ ਜਿਹੜਾ ਆਪ ਕਹਿੰਦਾ ਕਿ ਚੰਗੀ ਖਬਰ ਲੈ ਕੇ ਆਉਣੀ ਹੈ ਚੰਗੀਆਂ ਸਟੋਰੀਆਂ ਕੱਢ ਕੇ ਲੈ ਕੇ ਆਉਣੀ ਹੈ ਪਰ ਭਾਜੀ ਮੈਨੂੰ ਦੱਸੋ ਕਿਹੜੇ ਪੰਜਾਬੀ ਨੇ ਅਜੇ ਤੱਕ ਇਹ ਕਿਹਾ ਵੀ ਸਾਡਾ ਫਲਾਣਾ ਪੱਤਰਕਾਰ ਮਲ ਜਿਲ੍ਹੇ ਦੀ ਵੀ ਨਾ ਕਹਿ ਰਿਹਾ ਵੀ ਸਾਡੇ ਜਿਲ੍ਹੇ ਜਿਹੜਾ ਪੱਤਰਕਾਰ ਹੈ ਪ੍ਰਾਊਡ ਕੀਤਾ ਕਿਸੇ ਪੱਤਰਕਾਰ ਤੇ ਭਾਜੀ ਤੁਸੀਂ ਆਪਣੇ ਪੰਜਾਬੀਆਂ ਨੇ ਕਦੇ ਇਹ ਪ੍ਰਾਊਡ ਕੀਤਾ ਵੀ ਸਾਡਾ ਡਾਕਟਰ ਆ ਜੀ ਅਮਰਸਰ ਚਾ ਜਲੰਧਰ ਚ ਕਿਤੇ ਦੀ ਡਾਕਟਰ ਬਹੁਤ ਵਧੀਆ ਪ੍ਰਾਊਡ ਨਹੀਂ ਕੀਤਾ ਕਦੇ ਭਾਜੀ ਜਿਹੜਾ ਵਿਗਿਆਨੀ ਨੇ ਉਹ ਪੰਜਾਬ ਦਾ ਵਿਗਿਆਨੀ ਜਿਹੜੇ ਬੰਦੇ ਨੇ ਦਵਾਈ ਹੀ ਖੋਜ-ਖੋਜੀ ਆ ਯਾਰ ਬਿਮਾਰੀ ਦੀ ਆ ਦਵਾਈ ਆ ਕਦੇ ਪ੍ਰਾਊਡ ਕੀਤਾ? ਭਾਜੀ ਕੋਈ ਕਲਾਕਾਰ ਹੈ ਸਾਊਥ ਆਲੇ ਦੇ ਰਜ ਨੇ ਕਹਿੰਦੇ ਬੁੱਤ ਲਾਤੇ ਅਸੀਂ ਕਿਸੇ ਕਲਾਕਾਰ ਤੇ ਪ੍ਰਾਊਡ ਨਹੀਂ ਕਰਦੇ ਅਸੀਂ ਕਿਸੇ ਰਾਈਟਰ ਤੇ ਪ੍ਰਾਊਡ ਨਹੀਂ ਕਰਦੇ ਜੇ ਤੁਹਾਨੂੰ ਜਿਉਂਦੇ ਜੀ ਨਹੀਂ ਚੰਗਾ ਲੱਗਦਾ ਸਾਡੇ ਬੰਦੇ ਨਾਨਕ ਸਿੰਘ, ਵੀਰ ਸਿੰਘ ਕਮਾਲ ਦੇ ਰਾਈਟਰ ਸੀਗੇ ਅਸੀਂ ਬਹੁਤ ਪ੍ਰਾਊਡ ਫਿਰ ਕੀਤਾ ਭਾਜੀ ਅਸੀਂ ਕਦੇ ਪ੍ਰਾਊਡ ਮਨ ਜੇ ਤੁਸੀਂ ਕਹਿੰਦੇ ਬਈ ਸਿਆਸੀ ਲੋਕ ਆ ਅਸੀਂ ਆਪਣੇ ਲੀਡਰ ਤੇ ਕਦੇ ਪ੍ਰਾਊਡ ਵੀ ਨਹੀਂ ਕੀਤਾ ਭਾਜੀ ਹੋਰ ਛੱਡੋ ਆਪਾਂ ਕਹਿੰਦੇ ਧਾਰਮਿਕ ਲੋਕ ਆ ਤੁਸੀਂ ਕਦੇ ਇਹ ਕਿਹਾ ਵੀ ਸਾਡਾ ਰਾਗੀ ਫਰਾਨਾ ਬਹੁਤ ਵਧੀਆ ਹੈ ਸਾਡਾ ਕਥਾ ਅਸੀਂ ਪ੍ਰਾਊਡ ਫੀਲ ਕਰਨਾ ਛੱਡ ਗਏ ਮੈਂ ਕਿਹਾ ਤੁਹਾਡੇ ਘਰ ਜਿਹੜੇ ਬੱਚੇ ਨੇ ਜੇ ਥੋੜਾ ਬੱਚਾ ਚ 50% ਨੰਬਰ ਲੰਦਾ ਨਾ ਅਸੀਂ ਬੱਚੇ ਨੂੰ ਗਾਲ੍ਹਾਂ ਕੱਢਦੇ ਆਂ ਵੀ ਸ਼ਰਮਾ ਜੀ ਦਾ ਬੇਟਾ 70% ਕਿਵੇਂ ਲੈ ਗਿਆ ਤੂੰ 50 ਕਿਉਂ ਲੈ ਕੇ ਆਇਆ ਅਸੀਂ ਇਹ ਨਹੀਂ ਕਹੇ ਬੱਚੇ ਨੂੰ ਵੀ ਪੁੱਤ ਤੂੰ ਕੋਈ ਨਹੀਂ 50 ਲੈ ਕੇ ਆਏ ਗਾਣੋਂ 80 ਲੈ ਕੇ ਆਉਣੇ ਆ ਕਿ ਕਮੀ ਕਿੱਥੇ ਐਪਰੀਸ਼ੀਏਟ ਕਰਨਾ ਛੱਡ ਗਏ ਭਾਜੀ ਸਾਡੇ ਅੰਦਰ ਹੀ ਆ ਸਾਡੇ ਅੰਦਰ ਹੀ ਹੈ ਚਾਹੇ ਚਾਹੇ ਤੁਸੀਂ ਹੋ ਚਾਹੇ ਅਸੀਂ ਕੋਈ ਬੰਦਾ ਹੈ ਅਸੀਂ ਕਿਸੇ ਨੂੰ ਐਪਰੀਸ਼ੀਏਟ ਕਰੀਵੇ ਆਲਰੇਡੀ ਵੀ ਠੀਕ ਕਰਦੇ ਆਂ ਭਾਜੀ ਕੋਈ ਵੀ ਨਹੀਂ ਆਪ ਮੰਨ ਲਓ ਜੇ ਤਾਂ ਆਪ ਐਥੇ ਐਗ ਔਰ ਪ੍ਰੋਆਇਨ ਐਪਰੀਸ਼ੀਏਟ ਕਰੀਏ ਭਾਈ ਤੁਸੀਂ ਇਨੀਸ਼ੀਏਟਿਵ ਲਿਆ ਤੁਸੀਂ ਇਸ ਤਰਨ ਤਨ ਟੁੱਟ ਕੇ ਫਿਲਮ ਬਣਾਈ ਭਾਜੀ ਮਾਰੀਆਂ ਫਿਲਮ ਬਣਾਉਗਾ ਪਾਇਆ ਵਿਰੋਧ ਕਰ ਦਾਂਗੇ ਕਿਉਂ ਮਾਰੀ ਫਿਲਮ ਲਾ ਰਹੇ ਹੋ ਔਰ ਤੁਸੀਂ ਇੱਕ ਵਾਰ ਐਪਰੀਸ਼ੀਏਟ ਕਰੋ ਸਾਡੇ ਜ਼ਿਲ੍ਹੇ ਚੋਂ ਕੋਈ ਕੋੜੀ ਫਾਸਟ ਆਈ ਹੈ ਕੋਈ ਦੋੜਾਂ ਚ ਫਾਸਟ ਆਈ ਹੈ ਕੋਈ ਕੰਮ ਕਰਦੀ ਹੈ ਅਸੀਂ ਕਦੋਂ ਉਨਾਂ ਜਾ ਕੇ ਅਪਹਿਰ ਕੀਤਾ ਭਾਜੀ ਸਾਨੂੰ ਚਾਹੀਦੀ ਸਾਂਸ ਦੀ ਖਬਰ ਭਾਈ ਸਾਨੂੰ ਸਾਂਸ ਦੀ ਖਬਰ ਚਾਹੀਦੀ ਹੈ ਸਰ ਇਹ ਪੰਜਾਬ ਤੋਂ ਇਲਾਵਾ ਹੋਰ ਕਿਹੜੇ ਸੂਬਿਆਂ ਦੇ ਵਿੱਚ ਫਿਲਮ ਰਿਲੀਜ਼ ਹੋ ਰਹੀ ਹੈ ਭਾਈ ਸੋਭਿਆ ਨਹੀਂ ਦੂਜੇ ਮੁਰਖਾ ਜੀ ਹੋਣ ਲਈ ਹੋਣ ਚਾਹੀਦੀ ਭਾਈ ਨੂੰ ਮਸਤਾਨ ਹੋ ਰਹੀ ਹੈ ਕਿ ਉਹ ਤੁਮ ਦੇ ਆਰਟਿਸਟਾਂ ਨਾਲ ਸਾਡੇ ਨਾਲ ਕੰਮ ਕੀ ਕਰੇਡਾ ਛੋਰੀ ਹੈ ਯੂਕੇ ਛੋਰੀ ਹੈ ਜੀ ਆਹੋ ਬਣੀਣਾ ਹੋਈ ਰਹੀ ਹੈ ਜੀ ਕੈਨੇਡਾ ਤੋਂ ਵੀ ਆਰਟਿਸਟ ਸਰ ਜਦੋਂ ਤੁਸੀਂ ਸਿੱਖੀ ਸਰੂਤ ਦੇ ਵਿੱਚੋਂ ਕਦੀ ਸ਼ੂਟ ਦੇ ਦੌਰਾਨ ਪਰੇਸ਼ਾਨੀ ਆਈ ਤੁਹਾਨੂੰ ਕਦੇ ਜੀ ਆਈ ਬਿਲਕੁਲ ਪਰੇਸ਼ਾਨੀ ਆ ਜੀ ਪਰ ਪੁੱਲਟੀ ਗੱਲ ਹੈ ਜਦੋਂ ਅਸੀਂ ਸੂਪ ਨਾਲ ਕੰਮ ਕਰਦੇ ਆਂ ਪਰ ਮੈਨੂੰ ਲੱਗਦਾ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੇ ਸਾਨੂੰ ਕਦੇ ਹਲਾਸ਼ੀਬ ਨਹੀਂ ਦਿੱਤੀ ਸਨੇ ਕਿਸੇ ਮਰਦੇ ਬੰਦੇ ਨੇ ਕਿਸੇ ਜਹਦਾਰ ਨੇ ਕਦੇ ਕਿਸੇ ਪਾਤੀ ਨੇ ਕਿਸੇ ਨੇ ਐ ਵੀ ਨਹੀਂ ਕਿਹਾ ਵੀ ਸ਼ਾਵਸ਼ ਜੋਨਾ ਤੂੰ ਤੂੰ ਇਹਦੇ ਨਾਲ ਕੰਮ ਕਰਦਾ ਸਭ ਤੋਂ ਸਭ ਉਲਟੇ ਕਿ ਮੈਨਾਂ ਹੁੰਦੇ ਆ ਸਾਨੂੰ ਜਾਣਦੇ ਨੂੰ ਆਏ ਕਹਿੰਦੇ ਆ ਕੰਜਰ ਜਾਂਦੇ ਨੇ ਸਰ ਜਿੱਦਾਂ ਪਿੱਛੇ ਇੱਕ ਵੀਡੀਓ ਵਾਇਰਲ ਹੁੰਦੀ ਆ ਕਿ ਇੱਕ ਸ਼ੂਟ ਚੱਲਦਾ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਦਾਂ ਮਤਲਬ ਸੈਟਅਪ ਲੱਗਾ ਹੋਇਆ ਸੀ ਆਨੰਦ ਕਾਰਜ ਕਰਾਉਣੇ ਸੀ ਹਾਂਜੀ ਹੁਣ ਤੁਹਾਨੂੰ ਉਹਨਾਂ ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਊਗਾ ਅਗਰ ਜੇ ਕਿਸੇ ਦਾ ਸ਼ੂਟ ਦਿਖਾਉਣਾ ਹੋਵੇ ਭਾਜੀ ਕੋਈ ਮਸਲਾ ਨਹੀਂ ਉਹ ਮਸਲਾ ਪਤਾ ਕੀ ਸੀ ਉਹ ਸਾਨੂੰ ਸਮਝ ਨਹੀਂ ਆਇਆ ਪੰਜਾਬੀਆਂ ਨੂੰ ਉਹ ਮਸਲਾ ਕੀ ਸੀ ਉਹ ਮਸਲਾ ਸਾਨੂੰ ਰੋਕਣ ਦਾ ਸੀਗਾ ਵੀ ਗਾਹਾਂ ਨੂੰ ਤੁਸੀਂ ਸਿੱਖਾਂ ਦੇ ਜੀਵਨ ਤੇ ਸਰਦਾਵਾਂ ਜੀਵਨ ਦੇ ਫੰਡ ਬਣਾਓ ਉਹ ਅਗਲਾ ਕਦੋਂ ਲਾਵਾ ਫਿਰ ਦਿਖਾਓ ਜੀ ਜਿਵੇਂ ਮਰਜ਼ੀ ਦਿਖਾਈ ਚ ਲੋ ਕੋਈ ਨਹੀਂ ਰੋਕਦਾ ਕਦੇ ਕਦੇ ਤੁਸੀਂ ਤੁਸੀਂ ਪੱਤਰਕਾਰ ਹੋ ਤੁਸੀਂ ਆਪਣੀ ਜ਼ਿੰਦਗੀ ਵੀ ਥੋੜੀ ਕੀਤੀ ਦਾ ਵੀ ਹੋ ਗਈ ਤੁਸੀਂ ਆਏ ਦੇਖਿਆ ਵੀ ਕਦੇ ਲਾਵਾ ਫੇਰ ਤੇ ਕੋਈ ਰੋਲਾ ਪਿਆ ਵੀ ਤੁਸੀਂ ਲਾਵਾ ਫੇਰ ਕਿਉਂ ਦਿਖਾ ਰਹੇ ਤੁਸੀਂ ਆਏ ਦਿਖਾਤਾ ਕਦੇ ਨਹੀਂ ਪੈਂਦਾ ਇਹ ਸਿਰਫ ਇੱਕ ਸਾਜਿਸ਼ ਹੈ ਵੀ ਸਾਡੇ ਪੰਜਾਬੀਆਂ ਦਾ ਜਿਹੜਾ ਜੀਵਨ ਕੀ ਹੋਇਆ ਫਿਲਮਾਂ ਰਾਹੀਂ ਨਾ ਦਿਖਾਇਆ ਜਾਵੇ ਨਾ ਪਾਗੜਾ ਸਰਦਾਰ ਦਿਖਾਇਆ ਜਾਵੇ ਉਹ ਹੋਣਾ ਕੀ ਹੈ ਉਸ ਗੱਲ ਦਾ ਉੱਤਰ ਹੁੰਦਾ ਜਿਵੇਂ ਲੈ ਰਹੇ ਉਹ ਸਰਦਾਰ ਬੰਦੇ ਪੱਗਾਂ ਬੰਨ ਕੇ ਦਾਰੀਆਂਾਂ ਦੇ ਲਾਵਾ ਫੇਰ ਹੋਇਆ ਕਰਨਗੇ ਮੰਦਰਾਂ 'ਚ ਹੋਇਆ ਕਰ ਉਹ ਕਰਨਗੇ ਹੱਥ ਜੋੜੀ ਮਜਬੂਰੀ ਹੈ ਪਾਜੀ ਉਹ ਕਰਨਾ ਉਹ ਮਜਬੂਰ ਕੀਤਾ ਤੁਸੀਂ ਲੋਕਾਂ ਨੇ ਉਹ ਮੈਂ ਉਹ ਕਿਤਾਬ ਨੂੰ ਅੱਜ ਬਰਾਬਰ ਕੀ ਕਹੋਗੇ ਸਾਡਾ ਪੀਆ ਬਾਈ ਲਮਾਂ ਦਾ ਟੀਨੇ ਵਿੱਚ ਰਿਓ ਕੀ ਕਹਿਣਾ ਚਾਹੋਗੇ ਹੁਣ ਇਹ ਫਿਲਮ ਦੇ ਵਿੱਚ ਐਜ਼ ਇੱਕ ਕੰਮ ਕਰ ਰਹੇ ਪਹਿਲਾਂ ਸ ਸਤਿ ਸ਼੍ਰੀ ਅਕਾਲ ਸਾਰੇ মিডিਆ ਨੂੰ ਥੈਂਕ ਯੂ ਸੋ ਮੱਚ ਤੁਸੀਂ ਆਪਣਾ ਟਾਈਮ ਕੱਟ ਕੇ ਸਾਡੇ ਲਈ ਆਏ ਸਾਡੀ ਫਿਲਮ ਨੂੰ ਪ੍ਰੋਮੋਟ ਕਰਨ ਆਏ ਧੰਨਵਾਦ ਤੁਹਾਡਾ ਹਮੇਸ਼ਾ ਤੁਸੀਂ ਸਪੋਰਟ ਕਰਦੇ ਹੋ ਸਾਡੇ ਸਿਨੇਮਾ ਨੂੰ ਬਹੁਤ ਵਧੀਆ ਰਹੀ ਸਾਡਾ ਤਜਰਬਾ ਬਹੁਤ ਸੋਹਣਾ ਸੀਗਾ ਆਰਟਿਸਟ ਬਹੁਤ ਵਧੀਆ ਬਾ ਕਮਾਲ ਨੇ ਸਾਡੇ ਪ੍ਰੋਡਿਊਸਰ ਸਾਹਿਬ ਗੁਰਦੇਵਾਲ ਜੀ ਤੇ ਦਵਿੰਦਰ ਜੀ ਬਹੁਤ ਵਧੀਆ ਹੰਬਲ ਇਨਸਾਨ ਨੇ ਜੇ ਮਨਲਾ ਪ੍ਰੋਡਿਊਸਰ ਨਾ ਬਹੁਤ ਰਿਸਕ ਲੈ ਕੇ ਕੰਮ ਕਰਦੇ ਆ ਮਤਲਬ ਇਹ ਇਦਾਂ ਦੇ ਇਨਸਾਨ ਹੁੰਦੇ ਕਿ ਜਿਹੜੇ ਸਾਡੇ ਘਰ ਭਰਦੇ ਨੇ ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਕਿੰਨਾਂ ਨੂੰ ਘਰ ਵਿੱਚ ਰਸੋਈ ਭਰਦੀ ਆ ਮੈਂ ਤਾਂ ਹਮੇਸ਼ਾ ਬਹੁਤ ਮਤਲਬ ਇਹਨਾਂ ਨੂੰ ਬਹੁਤ ਰਿਸਪੈਕਟ ਦਿੰਨੀ ਆ ਕਿ ਇਹਨਾਂ ਦੇ ਕਰਕੇ ਸਾਡੇ ਘਰ ਚੱਲਦੇ ਆ ਕਿੰਨੀਆਂ ਦੀਆਂ ਰਸੋਈਆਂ ਚੱਲਦੀਆਂ ਨੇ ਤੇ ਹਮੇਸ਼ਾ ਇਹਨਾਂ ਨੂੰ ਇਦਾਂ ਐਪਰੀਸ਼ੀਏਟ ਕਰਿਆ ਕਰੋ ਜਿੰਨੇ ਵੀ ਵਧੀਆ ਸਿਨੇਮਾ ਆ ਰਿਹਾ ਵਾ ਫਿਲਮਾਂ ਆ ਰਹੀਆਂ ਨੇ ਹਮੇਸ਼ਾ ਪ੍ਰੋਡਿਊਸਰਜ਼ ਨੂੰ ਐਪਰੀਸ਼ੀਏਟ ਕਰੋ ਤਾਂ ਕਿ ਉਹਨਾਂ ਦਾ ਹੋਰ ਹੌਸਲਾ ਵਧੇ ਫਿਲਮਾਂ ਬਣਾਉਣ ਦਾ। ਤੁਹਾਡੀ オーਡੀਅנס ਬਾਰੇ ਕੀ ਕਹੋਗੇ ਅੱਜ ਕਹਿ ਜੋ ਕਾਫੀ ਰਿਸਪੌਂਸ ਮਿਲਿਆ ਕਾਫੀ ਲੋਕ ਰਿਸਪੈਕਟਫੁਲ ਤੁਹਾਨੂੰ ਫੈਨਸ ਕਿ ਕੀ ਕਹਿਣਾ ਚਾਹੋਗੇ? ਅੱਜ ਮੈਂ ਫਸਟ ਟਾਈਮ ਵਸ ਤਰਨ ਤਰਨ ਆਈ ਹਾਂ ਬਹੁਤ ਵਧੀਆ ਲੱਗਿਆ ਤੇ ਅੱਜ ਅਸੀਂ ਮਾਈ ਭਾਗੋ ਕਾਲਜ ਕੇ ਸੀਗੇ ਉੱਥੇ ਕੁੜੀਆਂ ਦਾ ਜੋਸ਼ ਦੇਖ ਕੇ ਸੱਚੀ ਮਜ਼ਾ ਆਇਆ। ਆਪਾਂ ਗੱਲ ਕਰ ਰਹੇ ਸੀ ਮੈਂ ਭਾਜਨ ਕਰ ਇਸ ਮੈਂ ਕਿਹਾ ਵੀ ਤੁਸੀਂ ਬਠਿੰਡੇ ਵਿੱਚ ਵੀ ਪ੍ਰੋਮੋਸ਼ਨ ਕਰੋ ਉੱਥੋਂ ਬਹੁਤ ਸੌਣਾ ਕਰਾਉਦਾ। ਕਹਿੰਦੇ ਤੁਸੀਂ ਅਤਰਨ ਤਰਨ ਦੇਖਿਆ ਫੇਰ ਗੱਲ ਕਰਿਓ ਪਰ ਸੱਚੀ ਅੱਜ ਬਹੁਤ ਮਜ਼ਾ ਆਇਆ ਬਹੁਤ ਹੀ ਅਪਰੀਸ਼ੀਏਟ ਮਿਲੇ ਉੱਥੇ ਸਾਨੂੰ ਹਮੋਂ ਲੋਗਰ ਯੂਕੇ ਵੀ ਦੇਖ ਰਹੇ ਇੱਕ ਮਾਜੇ ਦੀ ਬੜੀ ਹਾਈਪ ਹੈ ਮੈਨੂੰ ਕੁਝ ਡਿਫਰੈਂਟ ਲੱਗਾ ਮਾਜੇ ਜਿਹੜੇ ਸਿਰਫ ਅਜ ਲੋਗ ਦੇਖੇ ਆ ਹਾਂ ਡਿਫਰੈਂਟ ਹੈ ਤਾਂ ਇਨਸਾਨ ਆਪਾਂ ਸਾਰੇ ਹਨਾ ਇਹ ਨਹੀਂ ਕਿ ਉਹਨਾਂ ਵਿੱਚ ਕੁਝ ਹੋਰ ਆ ਜਾਂ ਉਹਨਾਂ ਦੇ ਲਹਿਜਾ ਬੋਲਣ ਦਾ ਤਰੀਕਾ ਬਹੁਤ ਵਧੀਆ ਆ ਹਨਾ ਉਹਨਾਂ ਨੂੰ ਸੁਣਨ ਨੂੰ ਇਦਾਂ ਦਿਲ ਕਰਦਾ ਕਿ ਬੋਲੀ ਜਾਣ ਤੇ ਇਸ ਸੁਣੀ ਚਾਹੀਏ ਉਹ ਮਤਲਬ ਸ਼ਬਦਾਵਲੀ ਬਹੁਤ ਸੋਹਣੀ ਆ ਵਧੀਆ ਲੱਗਦਾ ਥੋੜਾ ਟੱਚ ਆਉਂਦਾ ਇਹਨਾਂ ਦਾ ਪਾਕਿਸਤਾਨੀ ਹੈ ਨਾ ਬੋਲੀ ਆ ਜਾਂਦੀ ਆ ਉਹਦੇ ਕਰਕੇ ਸਾਨੂੰ ਬਹੁਤ ਵਧੀਆ ਲੱਗਦਾ ਤੇ ਹਮੇਸ਼ਾ ਹੀ ਅਸੀਂ ਮੰਨਰੀਤ ਨੂੰ ਵੀ ਅਪਰੀਸ਼ੀਏਟ ਕਰਦੇ ਆ ਤੇ ਹਮੇਸ਼ਾ ਇਹਨਾਂ ਬੋਲੀ ਨੂੰ ਬਹੁਤ ਸਲਾਉਂਦੇ ਆ ਕਿ ਹਾਂ ਵਧੀਆ ਕੰਮ ਕਰ ਰਹੇ ਨੇ ਜੀ ਇਸ ਸਟੋਰੀ ਨੂੰ ਲਿਖਣ ਮੌਕੇ ਕੀ ਧਿਆਨ ਸੀ ਆ ਸਭ ਤੋਂ ਪਹਿਲਾਂ ਥੈਂਕ ਯੂ ਤੁਸੀਂ ਮੈਨੂੰ ਮੌਕਾ ਦੇ ਰਹੇ ਹੋ ਆਪਣੇ ਚੈਨਲ ਤੋਂ ਅ ਮੈਂ ਇੱਕ ਗੱਲ ਕਲੀਅਰ ਕਰਦਾ ਕਿ ਮੈਂ ਜਿਹੜਾ ਰਾਈਟਰ ਜਿਸ ਪ੍ਰੋਫੈਸ਼ਨ ਤੇ ਆ ਇਹ ਇੱਕ ਪਿਓਰ ਬਿਜ਼ਨਸ ਆ ਮੇਰੀ ਸਭ ਤੋਂ ਜਿਹੜੀ ਮੇਰੀ ਪ੍ਰਾਇਓਰਟੀ ਆ ਉਹ ਲੋਕਾਂ ਨੂੰ ਐਂਟਰਟੇਨ ਕਰਨਾ ਵਾ ਹਸਾਉਣਾ ਖੁਸ਼ ਕਰਨਾ ਮੇਰੀ ਤੇ ਡਿਊਟੀ ਇਹ ਵਾ ਕਿ ਮੈਂ ਲੋਕਾਂ ਨੂੰ ਐਂਟਰਟੇਨ ਕਰ ਸਕਦਾ ਮੈਂ ਜਦੋਂ ਕੋਈ ਫਿਲਮ ਲਿਖਦਾ ਮੇਰੇ ਧਿਆਨ ਤੇ ਸਿਰਫ ਇਹ ਵਾ ਕਿ ਮੈਂ ਲੋਕਾਂ ਨੂੰ ਖੁਸ਼ਕਾਫ ਕਰ ਰਿਹਾ ਕਿ ਮੈਂ ਐਂਟਰਟੇਨਮੈਂਟ ਕਰ ਪਾਉਂਗਾ ਇਸ ਤੋਂ ਇਲਾਵਾ ਮੈਂ ਕੁਝ ਨਹੀਂ ਸੋਚਦਾ ਯੋਨੇ ਲੋਕ ਬਾਹਰ ਜਾ ਰਹੇ ਆ ਅਬਦੀਸ਼ਾ ਜ ਉਹਨਾਂ ਲਈ ਟੀਵੀ ਵਰਤ ਹੋ ਗਿਆ ਤਿਆਰ ਹੋ ਗਿਆ ਤੀਸਰੀ ਇਹ ਤੋ ਨਹੀਂ ਵੇਖੋ ਜੀ ਇੱਕ ਪੂਰੀ ਦੁਨੀਆ ਚ ਸਦੀਆਂ ਤੋਂ ਲੋਕੇ ਕਰਦੇ ਆ ਇੱਕ ਦੂਸਰੀ ਕੰਟਰੀ ਜਾਂਦੇ ਆ ਇਹਨੂੰ ਪਲਾਨ ਕਹਿੰਦੇ ਆ ਕਿ ਪਲਾਨ ਕਰਕੇ ਗਏ ਲੋਕ ਤੋਂ ਅਸੀਂ ਸੁਣਦੇ ਆ ਅੱਜ ਤੋਂ 100 ਸਾਲ ਪਹਿਲਾਂ ਵੀ ਲੋਕ ਜਾਂਦੇ ਸੀ ਉਦੋਂ ਕਿਸੇ ਹੋਰ ਤਰੀਕੇ ਨਾਲ ਜਾਂਦੇ ਸੀ ਅੱਜ ਸਟੂਡੈਂਟ ਕਿਸੇ ਹੋਰ ਤਰੀਕੇ ਨਾਲ ਜਾ ਰਿਹਾ ਤੇ ਤੁਸੀਂ ਹੁਣ ਵੇਖੋ ਜਿੱਦੋਂ ਅਸੀਂ ਕਹਿੰਦੇ ਆ ਕਿ ਤਰਤੀ ਇੱਕ ਪਿੰਡ ਬਣ ਗਈ ਆ ਤੇ ਆਣ ਜਾਣ ਲੱਗੂਗਾ ਜੀ ਹੁਣ ਠੀਕ ਹੈ ਲੈਂਦੇ 50 ਚੜਦੇ 50 ਵੇਚਦਾ ਤੇ ਇਹ ਸਿਕਿਉਰਿਟੀ ਰਾਈਟ ਕਿਹ ਹੋਗਾ ਕੋਈ ਫਰਕ ਡਿਫਰੈਂਟ ਲੱਗਦਾ ਕੋਈ ਨਹੀਂ ਬਿਲਕੁਲ ਜੀ ਪਾਕਿਸਤਾਨੀ ਐਕਟਰਾਂ ਨਾਲ ਸੀ ਕੰਮ ਕਰਿਆ ਜੀ ਹਣੀ ਲਬੇਲਾ ਸਾਹਿਬ ਨਾਲ ਬਹੁਤ ਫੇਮਸ ਨੇ ਫਯਾਜ਼ ਮਿਰਜ਼ਾ ਸਾਹਿਬ ਨਾਲ ਮਤਲਬ ਆਪਣੇ ਵਰਗੇ ਤੇ ਹੈਗੇ ਨੇ ਜੀ ਆਪਣੇ ਵਰਗੇ ਸੁਭਾਅ ਵਾ ਸਾਰਾ ਕੁਝ ਆਪਣੇ ਵਰਗਾ ਹੀ ਪਰ ਬਹੁਤ ਕੋਆਪਰੇਟ ਕੀਤਾ ਜਿਹਨਾਂ ਸੰਦੇ ਵਿੱਚ ਧੰਨਵਾਦ